ਇੱਕ ਜਿਹੜਾ ਅਗਲਾ ਮਸਲਾ ਹੈ, ਇਹ ਵੀ ਕਿਸਾਨੀ ਅੰਦੋਲਨ ਨਾਲ ਜੁੜਿਆ ਹੋਇਆ ਹੈ। ਪਾਸਪੋਰਟ ਕਹਿੰਦੇ ਅਸੀਂ ਰੱਦ ਕਰਾਂਗੇ, ਅਸੀਂ ਜਿਹੜੀ ਐਮਬੈਸੀਆਂ ਜਾਂ ਦੂਤਾਵਾਸ ਹੈ ਉਹਨੂੰ ਮੇਲ ਕਰਾਂਗੇ ਵੀ ਜਿਹੜੇ ਕਿਸਾਨੀ ਅੰਦੋਲਨ ਦੇ ਵਿੱਚ ਸ਼ਾਮਲ ਹੋਏ ਸੀ ਲੋਕ, ਉਹਨਾਂ ਦੇ ਵੀਜ਼ੇ ਕੈਂਸਲ ਕਰੋ ਤੇ ਜਿਹੜਾ ਪਾਸਪੋਰਟ ਜਿਨ੍ਹਾਂ ਦੇ ਬਣੇ ਨੇ ਉਹ ਕੈਂਸਲ ਕੀਤੇ ਜਾਣ। ਜਿਹੜੀ ਹਰਿਆਣਾ ਸਰਕਾਰ ਆ, ਉਹਨੂੰ ਹੋ ਕੀ ਗਿਆ? ਉਹ ਐਵੇਂ ਦੇ ਪੁੱਠੇ ਸਿੱਧੇ ਫੈਸਲੇ ਕਿਉਂ ਲੈ ਰਹੀ ਹੈਗੀ ਹੈ?
ਹਰਿਆਣਾ ਦਾ ਕਹਿ ਲਓ ਜਾਂ ਬੀਜੇਪੀ ਦਾ ਕਹਿ ਲਓ, ਉਹਨਾਂ ਦਾ ਹੋ ਗਿਆ ਦਿਮਾਗ ਖਰਾਬ। ਸੱਤਾ ਨਾਲ ਉਹਨਾਂ ਲੱਗਦਾ ਕਿ ਵੀਹ ਸੌ ਚੌਵੀ ਚ ਅਸੀਂ ਫੇਰ ਸਾਡੀ ਸਰਕਾਰ ਬਣ ਜਾਣੀ, ਅਸੀਂ ਕਿਸੇ ਨੂੰ ਕੋਈ ਟਿੱਚ ਜਾਣਦੇ ਹੈਗੇ ਨੇ। ਹੁਣ ਸਵਾਲ ਇਹ, ਜਿਹੜੇ ਫੈਸਲੇ ਨੇ ਇਹ ਗੈਰ ਸੰਵਿਧਾਨਿਕ ਆ, ਲੋਕਤੰਤਰ ਦੇ ਕਤਲ ਕਰਨ ਵਾਲੇ ਫੈਸਲੇ ਨੇ, ਔਰ ਇਸ ਮਸਲੇ ਦੇ ਵਿੱਚ ਤੇ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਕੀਲਾਂ ਨੂੰ, ਸੁਪਰੀਮ ਕੋਰਟ ਦੇ ਵਕੀਲਾਂ ਨੂੰ ਜਾਂ ਜਿਹੜੇ ਲੋਕ ਬਤੌਰ ਲੋਕਾਂ ਦੀ ਮਨੁੱਖੀ ਹੱਕਾਂ ਦੀ ਰਾਖੀ ਕਰਨ ਵਾਲੇ ਵਕੀਲ ਆ, ਉਹਨਾਂ ਨੂੰ ਇਹ ਕੇਸ ਪਾਉਣਾ ਚਾਹੀਦਾ ਹੈਗਾ। ਕਾਂਗਰਸ ਨੂੰ, ਉੱਥੋਂ ਦੀ ਕਾਂਗਰਸ ਨੂੰ ਕੇਸ ਪਾਉਣਾ ਚਾਹੀਦਾ ਹੈਗਾ, ਪੰਜਾਬ ਦੇ ਲੋਕਾਂ ਨੂੰ ਪਾਉਣਾ ਚਾਹੀਦਾ ਜਾਂ ਕੋਈ ਹਰਿਆਣੇ ਦੀ ਐਨ ਜੀ ਓ ਨੂੰ ਪਾਉਣਾ ਚਾਹੀਦਾ ਹੈਗਾ ਕਿ ਜਿਹੜੇ ਇਹ ਤੁਗਲਕੀ ਫੈਸਲੇ ਲਏ ਜਾ ਰਹੇ ਨੇ, ਜਿਹੜੇ ਕਿਸਾਨ ਪ੍ਰੋਟੈਸਟ ਦੇ ਵਿੱਚ ਜਾ ਰਹੇ ਨੇ, ਕੀ ਉਹ ਕਿਤੇ ਦੇਸ਼ ਦੇ ਖਿਲਾਫ ਪ੍ਰੋਟੈਸਟ ਆ? ਦੇਸ਼ ਨੂੰ ਤੋੜਨ ਦੇ ਖਿਲਾਫ ਥੋੜਾ ਪ੍ਰੋਟੈਸਟ ਆ। ਆਪਣੇ ਹੱਕ ਮੰਗਣੇ ਪ੍ਰੋਟੈਸਟ ਨਹੀਂ ਆ, ਇਹ ਰਾਈਟ ਆ ਸਾਡਾ, ਫੰਡਾਮੈਂਟਲ ਰਾਈਟ ਆ। ਤੇ ਜਿਹੜਾ ਹਰਿਆਣਾ ਸਰਕਾਰ ਫੈਸਲੇ ਰਹੀ, ਇਹ ਗੈਰ ਸੰਵਿਧਾਨਿਕ ਨੇ, ਗੈਰ ਲੋਕਤੰਤਰ ਆ, ਲੋਕਤੰਤਰ ਨੂੰ ਦਬਾਉਣ ਵਾਸਤੇ, ਕੁਚਲਣ ਵਾਸਤੇ ਫੈਸਲੇ ਨੇ। ਇਹ ਮੂਰਖਤਾ ਭਰਾ ਜਿਹੜੇ ਫੈਸਲੇ ਨੇ ਉਹ ਆ, ਇਹ ਸਿਆਣੇ ਫੈਸਲੇ ਨਹੀਂ ਆ। ਇਸ ਕਰਕੇ ਅੱਜ ਵੀਡ ਇੱਕ ਪੁਲਿਸ ਆਫੀਸਰ ਦੀ ਵੀਡੀਓ ਚੱਲ ਰਹੀ ਹੈ ਕਿ ਅਸੀਂ ਜੀ ਭਾਰਤ ਸਰਕਾਰ ਨੂੰ ਲਿਖ ਦਿੱਤਾ, ਅਸੀਂ ਵੱਖ-ਵੱਖ ਦੇਸ਼ ਦੀਆਂ ਐਮਬੈਸੀਆਂ ਨੂੰ ਲਿਖ ਦਿੱਤਾ। ਪਰ ਤੁਸੀਂ ਕੌਣ ਹੁੰਦੇ? ਮਤਲਬ ਤੁਸੀਂ ਇਹ ਚਾਹੁੰਦੇ ਕਿ ਲੋਕ ਗੂੰਗੇ ਬੋਲੇ ਤੇ ਬਹਿਰੇ ਹੋ ਕੇ ਬੈਠੇ ਨੇ ਤੇ ਜੋ ਬੀਜੇਪੀ ਵਾਲੇ ਕਰਦੇ ਉਹ ਕਰੀ ਜਾਣ। ਇਹਦਾ ਮਤਲਬ ਕਿ ਕਿਸੇ ਨੇ ਕਿਸੇ ਨੂੰ ਹਾਈ ਕੋਰਟ ਦਾ ਦਰਵਾਜ਼ਾ ਖੜਕਾਉਣਾ ਚਾਹੀਦਾ। ਅਗਰ ਕਿਸੇ ਦੇ passport cancel ਕਰਨ ਦੀ ਅਗਰ ਹਰਿਆਣਾ ਸਰਕਾਰ ਕਰ ਰਹੀ ਆ ਤਾਂ ਉਹ ਚੈਲੰਜ ਕੀਤਾ ਜਾਣਾ ਚਾਹੀਦਾ। ਔਰ ਦੂਜਾ, ਬੀਜੇਪੀ ਨੇ ਬੜੀ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਹਰਿਆਣੇ ਦਾ, ਪੰਜਾਬ ਦਾ ਤੇ ਪੂਰੇ ਇੰਡੀਆ ਦਾ ਜਿਹੜਾ ਪੋਲਰਾਈਜੇਸ਼ਨ ਵੋਟਾਂ ਦੀ ਕਰ ਦਿੱਤੀ ਆ, ਕਿਉਂਕਿ ਹਰਿਆਣੇ ਦੇ ਵਿੱਚ ਵੀ ਸਤਾਈ ਫੀਸਦੀ ਜਾਟ ਨੇ ਉੱਥੇ, ਉਹਨਾਂ ਦੇ ਖਿਲਾਫ ਨੌਨ ਜਾਟਾਂ ਨੂੰ ਖੜਾ ਕਰ ਦਿੱਤਾ ਗਿਆ ਕਿ ਜਿਹੜੇ ਜਾਟ ਇਹਨਾਂ ਦੇ ਕੰਮ ਹੀ ਪ੍ਰੋਟੈਸਟ ਕਰਨਾ ਹੈਗਾ। ਬੜੇ ਸੋਚੀ ਸਮਝੀ ਸਾਜ਼ਿਸ਼ ਦੇ ਤਹਿਤ ਪੰਜਾਬ ਦੇ ਵਿੱਚ ਕੀਤਾ ਗਿਆ। ਪੰਜਾਬ ਵਾਲੇ ਪਾਸੇ ਹੀ ਬਾਰਡਰ ਲਗਵਾਇਆ ਗਿਆ, ਪੰਜਾਬ ਵਾਲੇ ਪਾਸੇ ਤਾਰਾਂ, ਕਿੱਲ, ਪਿੱਲਰ ਗੱਡੇ ਗਏ ਨੇ ਔਰ ਪੰਜਾਬ ਵਾਲੇ ਪਾਸੇ ਹੀ ਡਰੋਨ ਦੇ ਜ਼ਰੀਏ ਟੀਅਰ ਗੈਸ ਸੁੱਟੀ ਗਈ ਹੈਗੀ ਹੈ ਤੇ ਪੰਜਾਬ ਦੇ ਵਿੱਚ ਵੀ ਇੱਕ ਕਲੀਅਰ ਕੱਟ ਪੋਲਰਾਈਜੇਸ਼ਨ ਕਰਨ ਦੀ ਜਿਹੜੀ ਸਕੀਮ ਸੀ ਉਹ ਬੀਜੇਪੀ ਨੇ ਫਿੱਟ ਆ ਗਈ ਆ, ਉਹ ਹਿੱਟ ਹੋ ਗਈ ਆ, ਉਹਨਾਂ ਦਾ ਪੈਂਤੜਾ ਸਹੀ ਬੈਠਾ ਹੈਗਾ। ਇਹ ਹਰਿਆਣਾ ਤੇ ਚਲੋ ਬੀਜੇਪੀ ਸਰਕਾਰ ਹੈ ਉਹਨਾਂ ਦੇ ਤੇ ਉਹ ਉਸ ਸਾਜ਼ਿਸ਼ ਦਾ ਹਿੱਸਾ, aam aadmi party ਵਾਲੀ ਪੰਜਾਬ ਦੇ ਵਿੱਚ ਬੀਜੇਪੀ ਦੀ ਸਾਜ਼ਿਸ਼ ਦਾ ਕਿਵੇਂ ਹਿੱਸਾ ਬਣ ਗਈ, ਇਹ aam aadmi party ਦੀ ਸਰਕਾਰ ਨੂੰ ਪਤਾ ਨਹੀਂ ਲੱਗਾ ਕਿ ਬੀਜੇਪੀ ਦੇ ਟਰੈਪ 'ਚ ਅਸੀਂ ਫਸ ਗਏ ਆ। ਜੇ ਹਰਿਆਣੇ ਦੇ ਵਿੱਚ ਜਾਟਾਂ ਤੋਂ ਲੋਕ ਖਫਾ ਹੋ ਸਕਦੇ ਨੇ ਪੰਜਾਬ ਦੇ ਵਿੱਚ ਵੀ ਇੱਕ ਬਹੁਤਾਤ ਦੇ ਵਿੱਚ ਜਿਹੜੇ ਕਿਸਾਨੀ ਭਾਈਚਾਰਾ, ਜ਼ਿਮੀਂਦਾਰੀ ਭਾਈਚਾਰਾ, ਉਹਦੇ ਚੋਂ ਨੱਬੇ ਫੀਸਦੀ ਜੱਟ ਭਾਈਚਾਰਾ। ਬਹੁਤ ਸਾਰਾ ਇਦਾਂ ਦਾ ਹੋ ਸਕਦਾ ਹਿੰਦੂ ਭਾਈਚਾਰਾ ਜਾਂ ਐਸਸੀ ਭਾਈਚਾਰਾ ਜਿਹੜਾ ਕਹਿੰਦਾ ਕਿ ਯਾਰ ਇਹਨਾਂ ਦਾ ਤੇ ਕੰਮ ਹੀ ਹੋ ਗਿਆ, ਇਹਨਾਂ ਦੇ ਤੇ ਧਰਨੇ ਲਾ, ਕਦੀ ਇਹ ਪੈਲੀਆਂ ਬਚਾਉਣ ਵਾਸਤੇ ਉਤਰ ਜਾਂਦੇ ਨੇ, ਫਿਰ ਉਹਨੂੰ ਨਸਲ ਫਸਲ ਕਹਿ ਦਿੰਦੇ ਨੇ। ਹੁਣ ਐਮ ਐਫ ਐਮ ਐਸ ਪੀ ਦੇ ਬਹਾਨੇ ਦੇ ਨਾਲ ਸੜਕਾਂ ਤੇ ਆ ਗਏ, ਕਦੀ ਟੋਲ ਬੰਦ ਕਰ ਦਿੰਦੇ ਨੇ। ਇਹ ਸਾਰੀਆਂ ਜਿਹੜੀਆਂ ਸਾਜ਼ਿਸ਼ਾਂ ਸਿਆਸੀ ਨਾ, ਉਹ ਕਾਮਯਾਬ ਹੋ ਰਹੀਆਂ ਨੇ। ਇਸ ਕਰਕੇ ਪੰਜਾਬ ਦੇ ਵਿੱਚ ਵੀ ਇਸ ਵਾਰ ਜਿਹੜਾ ਪੰਜਾਬ ਦਾ ਵੈਸੇ ਅੱਜ ਤੱਕ ਹਿੰਦੂ ਭਾਈਚਾਰਾ ਉਹ ਆਪਣੇ ਆਪ ਨੂੰ ਪੰਜਾਬੀ ਮੰਨਦਾ, ਬੜੇ ਸੈਕੂਲਰ ਨੇ, ਪਰ ਜਿਵੇਂ ਬੀਜੇਪੀ ਵਾਲੇ ਘੜ ਰਹੇ ਨੇ, ਸਿਆਸੀ ਤਾਣਾ ਬਾਣਾ ਬੁਣ ਰਹੇ ਨੇ, ਉਹਦੇ ਚ ਲਾਜ਼ਮੀ ਤੌਰ ਤੇ ਇਸ ਵਾਰ ਬੀਜੇਪੀ ਕਾਮਯਾਬ ਹੋਈ ਆ। ਉਹਦੇ ਚ ਕਿਤੇ ਨਾ ਕਿਤੇ ਲੱਗਦਾ ਕਿ ਪੰਜਾਬ ਦੀ ਜਿਹੜੀ aam aadmi party ਹੈ ਜਾਂ aam aadmi party ਦੀ ਸਰਕਾਰ ਬੀਜੇਪੀ ਵਾਲਿਆਂ ਦੇ ਟਰੈਪ 'ਚ ਫਸ ਗਈ ਹੈ। ਲੇਕਿਨ ਆ ਜਿਹੜਾ ਹਰਿਆਣਾ ਦੀ ਖੱਟੜ ਸਰਕਾਰ, ਉੱਥੋਂ ਦੇ ਗ੍ਰਹਿ ਮੰਤਰੀ ਅਨਿਲ ਵਿਜ ਸਾਹਿਬ ਜਿਹੜੇ ਫੈਸਲੇ ਲੈ ਰਹੇ ਨੇ, ਇਹ ਬਹੁਤ ਹੀ ਗਲਤ ਆ, ਗਲਤ ਰਵਾਇਤ ਪਾਈ ਜਾ ਰਹੀ ਹੈ। ਡੈਮੋਕ੍ਰੈਟਿਕ ਤਰੀਕੇ ਦੇ ਨਾਲ ਰਾਈਟ ਕਰਨਾ ਹਰ ਇੱਕ ਭਾਰਤੀ ਦਾ ਫਰਜ਼ ਹੈ, ਸੰਗਠਨਾਂ ਦਾ ਫਰਜ਼ ਹੈ, ਉਹਨਾਂ ਦੀ ਜ਼ਿੰਮੇਵਾਰੀ, ਉਹਨਾਂ ਦਾ ਅਧਿਕਾਰ, ਉਹਨਾਂ ਦੇ ਹੱਕ ਨੇ, ਉਹਨਾਂ ਦੇ ਹਿੱਤ ਨੇ। ਇਹਨਾਂ ਅਧਿਕਾਰਾਂ ਹੱਤਾਂ ਹਿੱਤਾਂ ਨੂੰ, ਫੰਡਾਮੈਂਟਲ ਰਾਈਟਸ ਨੂੰ ਦੇਸ਼ ਦੇ ਸੰਵਿਧਾਨ ਨੇ ਆਗਿਆ ਕੀ ਦਿੱਤੀ ਹੋਈ ਹੈ, ਨਾ ਕਿ ਖੱਟੜ ਸਾਹਿਬ ਔਰ ਅਨਿਲ ਵਿਜ ਸਾਹਿਬ ਨੇ।